ਕੱਲ੍ਹ ਮੈਂ ਇੱਕ ਪੋਸਟ ਪਾਈ ਸੀ ਕਿ ਪੰਜਾਬ ਛੱਡਣ ਨੂੰ ਦਿਲ ਨਹੀਂ ਕਰਦਾ, ਪਰ ਹਾਲਾਤਾਂ ਨੂੰ ਦੇਖ ਕੇ ਲੱਗਦਾ ਕਿ ਛੱਡਣਾ ਪੈਣਾ। ਉਸ ਪੋਸਟ 'ਤੇ ਕਾਫੀ ਵੀਰਾਂ ਨੇ ਕਮੈਂਟ ਕੀਤੇ, ਫਿਕਰ ਕੀਤਾ ਮੇਰਾ, ਮੈਨੂੰ ਸਮਝਾਇਆ, ਛੋਟੇ ਭਰਾਵਾਂ ਵਾਂਗੂ ਸਮਝਾਇਆ। ਕਈ ਵੀਰਾਂ ਨੇ ਬਹੁਤ ਸਖਤੀ ਨਾਲ ਵੀ ਸਮਝਾਇਆ ਕਿ ਕੀ ਤੇਰੀ ਵੇਲਣੇ 'ਚ ਬਾਂਹ ਆਈ ਆ, ਕਿਉਂ ਬਾਹਰ ਜਾਣਾ ਤੂੰ। ਐਕਚੁਅਲੀ ਮੇਰਾ ਬਾਹਰ ਜਾਣ ਦਾ ਇਹੋ ਜਿਹਾ ਕੋਈ ਹਾਲੇ ਪਲਾਨ ਨਹੀਂ ਹੈਗਾ। ਉਹ ਤਾਂ ਇੱਕ ਚੱਲ ਰਹੇ ਸਿਸਟਮ 'ਤੇ ਇੱਕ ਚੁੰਡੀ ਵੱਢੀ ਸੀ ਕਿ ਜਿੱਦਾਂ ਪੰਜਾਬ ਦੇ ਹਾਲਾਤ ਬਣੇ ਹੋਏ ਆ, ਜਿੱਦਾਂ ਪੰਜਾਬ ਦੀ ਕਾਨੂੰਨ ਵਿਵਸਥਾ, ਜਿੰਨੀਆਂ ਜ਼ੋਰਾਂ ਸ਼ੋਰਾਂ 'ਤੇ ਆਮ ਆਦਮੀ ਪਾਰਟੀ ਦੀਆਂ ਫੁਕਰੀਆਂ ਚੱਲ ਰਹੀਆਂ, ਓਨੇ ਜ਼ੋਰਾਂ ਸ਼ੋਰਾਂ 'ਤੇ ਪੰਜਾਬ ਦੇ ਵਿੱਚ ਨਸ਼ਾ, ਕ੍ਰਾਈਮ ਅਤੇ ਲੁੱਟ ਖਸੁੱਟ ਚੱਲ ਰਹੀ ਹੈ। ਰਾਤ ਨੂੰ ਦਸ ਵਜੇ ਤੋਂ ਬਾਅਦ ਬੰਦਾ ਬਾਹਰ ਨਿਕਲਣ ਤੋਂ ਡਰਦਾ ਕਿ ਮੇਰੇ ਕੋਲੇ ਜੋ ਵੀ ਆ, ਕੋਈ ਪਰਸ ਆ, ਕੋਈ ਮੋਬਾਇਲ ਆ, ਮੇਰਾ ਕੋਈ ਖੋਹ ਨਾ ਲਵੇ। ਅਤੇ ਰੋਜ਼ ਇਹੋ ਜਿਹੇ ਜਿਹੜੀਆਂ ਘਟਨਾਵਾਂ ਸਾਹਮਣੇ ਆਉਂਦੀਆਂ ਕਿ ਕਿਸੇ ਤੋਂ ਮੋਟਰਸਾਈਕਲ ਖੋਹ ਲਿਆ, ਕਿਸੇ ਦੇ ਸਿਰ 'ਚ ਕੁਛ ਮਾਰ ਕੇ ਭੱਜ ਗਏ, ਅਤੇ ਬਹੁਤ ਵੱਡੇ ਵੱਡੇ ਕ੍ਰਾਈਮ, ਦਿਨ ਦਿਹਾੜੇ ਬੰਦਾ ਵੱਢ ਦੇਣਾ। ਭਲਾ ਕਿ ਗੁਨਾਹ ਹੋ ਸਕਦਾ ਕਿ ਬਹੁਤ ਵੱਡਾ ਹੋਵੇ, ਪਰ ਇੱਦਾਂ ਸ਼ਰੇਆਮ ਵੀਡੀਓ ਬਣਾ ਕੇ ਬੰਦੇ ਦਾ ਕਤਲ ਕਰਨਾ, ਵੀ ਕਾਨੂੰਨ, ਪੁਲਿਸ, ਸਰਕਾਰ, ਵੀ ਉਹਦਾ ਡਰ ਲੋਕਾਂ ਦੇ ਵਿੱਚ ਬਿਲਕੁਲ ਖਤਮ ਹੋ ਚੁੱਕਾ। ਇਸੇ ਕਰਕੇ ਕਿਹਾ ਸੀ ਕਿ ਸਿਸਟਮ ਨੂੰ ਇੱਕ ਤਾਅਨਾ ਮਾਰਿਆ ਸੀ, ਇੱਕ ਮਿਹਣਾ ਮਾਰਿਆ ਸੀਗਾ ਕਿ ਆਪਾਂ ਫੁਕਰੀਆਂ ਛੱਡ ਕੇ ਸੁਧਾਰ ਵੱਲ ਤੁਰੀਏ। ਹੁਣ ਮੇਰਾ ਵੀਡੀਓ ਪਾਉਣ ਦਾ, ਕਿਉਂਕਿ ਹੁਣ ਇਲੈਕਸ਼ਨ ਵੀ ਨੇੜੇ ਆ, ਮੇਰਾ ਮਕਸਦ ਇਹ ਨਹੀਂ ਗਾ ਵੀ ਆਪਾਂ ਅਕਾਲੀਆਂ ਜਾਂ ਕਾਂਗਰਸੀਆਂ ਜਾਂ ਹੋਰ ਦੂਜੀਆਂ ਪਾਰਟੀਆਂ ਦੇ ਹੱਕ ਵਿੱਚ ਭੁਗਤ ਰਹੇ ਹਾਂ। ਵੋਟਾਂ ਆਪਾਂ ਇਹਨਾਂ ਨੂੰ ਹੀ ਪਾਉਣੀਆਂ, ਪਰ ਜਿਹੜੀ ਗੱਲ ਹੈ ਕਿ ਇਹਨਾਂ ਤੋਂ ਸਿਸਟਮ ਜਿਹੜਾ ਉਹ ਕੰਟਰੋਲ ਨਹੀਂ ਹੋ ਪਾ ਰਿਹਾ। ਇਹਨਾਂ ਨੂੰ ਜ਼ਿਆਦਾ ਐਕਸਪੀਰੀਅੰਸ ਹੈ ਨਹੀਂ ਗਾ ਅਤੇ ਜਾਂ ਇਹ ਆਪਣੀ ਬੱਲੇ ਬੱਲੇ, ਆਪਣੀ ਵਾਹ ਵਾਹ, ਕੋਈ ਸਾਈਕਲ ਚੱਕੀ ਫਿਰਦਾ ਵੀ ਮੈਂ ਸਾਈਕਲ ਵਾਲਾ, ਮੈਂ ਫਲਾਨਾ ਆ। ਵੀ ਤੁਸੀਂ ਜਿਹੜਾ ਕੰਮ ਕਰਨ ਵਾਸਤੇ ਤੁਹਾਨੂੰ ਲੋਕਾਂ ਨੇ ਭੇਜਿਆ, ਤੁਸੀਂ ਉਹ ਕੰਮ ਕਰੋ, ਵਿਕਾਸ ਕਰੋ, ਜੇ ਜਿਹੜਾ ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ ਖਰਾਬ ਹੋ ਰਹੀ ਹੈ ਉਹ ਠੀਕ ਕਰੋ। ਇਸ ਕਰਕੇ ਮੈਂ ਇੱਕ ਵਾਰੀ ਫਿਰ ਕਹਿੰਦਾ ਵੀ ਬਹੁਤ ਧੰਨਵਾਦ ਵੀਰਾਂ ਦਾ ਜਿਨ੍ਹਾਂ ਨੇ ਕਮੈਂਟਾਂ ਕਮੈਂਟ ਕਰਕੇ ਮੇਰਾ ਫਿਕਰ ਕੀਤਾ, ਮੈਨੂੰ ਸਮਝਾਇਆ। ਪਰ ਇਹੋ ਜਿਹਾ ਕੁਛ ਨਹੀਂ ਗਾ ਵੀ ਮੈਂ ਮੇਰਾ ਕੋਈ ਬਾਹਰ ਜਾਣ ਦਾ ਪਲਾਨ ਆ। ਉਹ ਤਾਂ ਇੱਕ ਸਿਸਟਮ ਨੂੰ ਤਾਅਨਾ ਮਾਰਿਆ ਸੀ, ਇੱਕ ਸਿਸਟਮ ਨੂੰ ਚੁੰਡੀ ਵੱਢੀ ਸੀਗੀ ਕਿ ਚੰਗਾ ਨਹੀਂ ਲੱਗ ਰਿਹਾ ਪੰਜਾਬ ਦੇ ਵਿੱਚ ਜਦੋਂ ਇਹੋ ਜਿਹਾ ਮਾਹੌਲ ਦੇਖਦੇ ਹਾਂ, ਇਹੋ ਜਿਹੀਆਂ ਘਟਨਾਵਾਂ ਦੇਖਦੇ ਹਾਂ, ਅਤੇ ਇਹਦੇ ਵਿੱਚ ਬਹੁਤ ਬਹੁਤ ਜ਼ਿਆਦਾ ਸੁਧਾਰ ਕਰਨ ਦੀ ਲੋੜ ਆ। ਅਤੇ ਆਪਾਂ ਸਾਰੇ ਰਲ ਮਿਲ ਕੇ ਸਰਕਾਰ ਅਤੇ ਆਪਾਂ ਜਿਹੜੇ ਸਰਕਾਰ ਦੇ ਜਿਹੜੇ ਆਪਾਂ ਗਵਰਮੈਂਟ ਦੇ ਨਾਗਰਿਕ ਹਾਂ, ਸਾਰੇ ਆਪਾਂ ਰਲ ਮਿਲ ਕੇ ਸੁਧਾਰ ਕਰਨ ਵੱਲ, ਕਾਨੂੰਨ ਕਾਨੂੰਨ ਵਿਵਸਥਾ ਠੀਕ ਕਰਨ ਵੱਲ ਤੁਰੀਏ, ਆਪਣਾ ਆਪ ਸੁਧਾਰੀਏ।